K R T News Network ਵੱਲੋਂ ਕੁਝ ਦਿਨ ਪਹਿਲਾਂ ਇੱਕ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ, ਜਿਹਦੇ ਵਿੱਚ ਇੱਕ ਅਵਤਾਰ ਸਿੰਘ ਨਾਂ ਦਾ ਵਿਅਕਤੀ, ਜੋ ਕਿ ਹਲਕਾ ਭੋਆ ਦੇ ਪਿੰਡ ਮੁਰਾਦਪੁਰ ਦਾ ਰਹਿਣ ਵਾਲਾ ਹੈ, ਉਹਦਾ ਇੱਕ ਸਾਲ ਪਹਿਲਾਂ ਐਕਸੀਡੈਂਟ ਹੋ ਗਿਆ ਸੀਗਾ, ਜਿਹਦੇ ਵਿੱਚ ਉਹਦਾ ਪੰਦਰਾਂ ਲੱਖ ਰੁਪਏ ਖਰਚਾ ਆ ਗਿਆ ਸੀਗਾ। K R T Foundation ਦੇ ਫਾਊਂਡਰ ਕੁੰਵਰ ਰੋਹਿਤ ਠਾਕੁਰ ਜੀ ਹੁਣਾਂ ਵੱਲੋਂ ਕਿਉਂਕਿ ਉਹਨਾਂ ਦੀ ਜਿਹੜੀ ਆਰਥਿਕ ਮਦਦ ਕੀਤੀ ਗਈ ਹੈ ਇਲਾਜ ਦੇ ਲਈ, ਹੁਣ ਉਹਨਾਂ ਦਾ ਆਪਰੇਸ਼ਨ ਜਿਹੜਾ ਉਹ ਹੋ ਜਾਵੇਗਾ ਤੇ ਉਹ ਆਪਣੇ ਘਰ ਦਾ ਗੁਜ਼ਾਰਾ ਵਧੀਆ ਤਰੀਕੇ ਨਾਲ ਕਰ ਸਕਣਗੇ।
ਠੀਕ ਹੈ, ਕਦੋਂ ਆਪਰੇਸ਼ਨ ਤੁਹਾਡਾ?
ਸਰ, ਇਹ ਉਹਨਾਂ ਦਾ ਸਾਨੂੰ ਪਿਛਲੇ ਮਹੀਨੇ ਆਹ ਮਹੀਨੇ ਆਖਿਆ ਹੈ ਜੀ। ਸਰ, ਸਾਡੇ ਕੋਲ ਪੈਸੇ ਦੀ ਘਾਟ ਹੋਣ ਕਰਕੇ ਅਸੀਂ ਜਾ ਨਹੀਂ ਪਾਏ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਕੋਈ ਗੱਲ ਨਹੀਂ, ਤੁਸੀਂ ਇੱਦਾਂ ਆਪਣਾ ਆਪਰੇਸ਼ਨ ਕਰਾਓ। K R T Foundation ਵੱਲੋਂ ਤੁਹਾਡੀ ਜੋ ਵੀ ਬਣਦੀ ਹੈਲਪ ਹੋ ਜਾਏਗੀ।
ਠੀਕ ਹੈ।
ਤੇ ਤੁਸੀਂ ਆਪਣਾ ਟ੍ਰੀਟਮੈਂਟ ਕਰਵਾਓ ਤੇ ਕੋਈ ਗੱਲ ਨਹੀਂ, ਅਸੀਂ ਨਾਲ ਹਾਂ ਤੁਹਾਡੇ, ਕੋਈ ਦਿੱਕਤ ਨਹੀਂ।
K R T News Network ਵੱਲੋਂ ਕੁਝ ਦਿਨ ਪਹਿਲਾਂ ਇੱਕ ਖਬਰ ਪ੍ਰਕਾਸ਼ਿਤ ਕੀਤੀ ਗਈ ਸੀ, ਜਿਹਦੇ ਵਿੱਚ ਇੱਕ ਅਵਤਾਰ ਸਿੰਘ ਨਾਂ ਦਾ ਵਿਅਕਤੀ, ਜੋ ਕਿ ਹਲਕਾ ਭੋਆ ਦੇ ਪਿੰਡ ਮੁਰਾਦਪੁਰ ਦਾ ਰਹਿਣ ਵਾਲਾ ਹੈ, ਉਹਦਾ ਇੱਕ ਸਾਲ ਪਹਿਲਾਂ ਐਕਸੀਡੈਂਟ ਹੋ ਗਿਆ ਸੀਗਾ, ਜਿਹਦੇ ਵਿੱਚ ਉਹਦਾ ਪੰਦਰਾਂ ਲੱਖ ਰੁਪਏ ਖਰਚਾ ਆ ਗਿਆ ਸੀਗਾ, ਪਰ ਲਾਸਟ ਆਪਰੇਸ਼ਨ ਦੇ ਲਈ ਉਹਦੇ ਕੋਲ ਪੈਸੇ ਨਹੀਂ ਸੀਗੇ, ਜਿਸ ਤੋਂ ਬਾਅਦ K R T News Network ਵੱਲੋਂ ਇੱਕ ਖਬਰ ਲਗਾਉਣ ਤੋਂ ਬਾਅਦ ਕਾਫੀ ਲੋਕਾਂ ਨੇ ਅੱਗੇ ਆ ਕੇ ਮਦਦ ਕੀਤੀ, ਪਰ ਫਿਰ ਵੀ ਪਰਯਾਪਤ ਪੈਸੇ ਜਿਹੜੇ ਆ ਉਹ ਨਹੀਂ ਪੂਰੇ ਹੋ ਸਕੇ ਸੀਗੇ, ਜਿਸ ਤੋਂ ਬਾਅਦ K R T Foundation ਦੇ ਫਾਊਂਡਰ ਕੁੰਵਰ ਰੋਹਿਤ ਠਾਕੁਰ ਜੀ ਹੋਣਾ ਵੱਲੋਂ ਕਿਉਂ- ਇਹ ਉਹਨਾਂ ਦੀ ਜਿਹੜੀ ਆਰਥਿਕ ਮਦਦ ਕੀਤੀ ਗਈ ਹੈ ਇਲਾਜ ਦੇ ਲਈ, ਹੁਣ ਉਹਨਾਂ ਦਾ ਆਪਰੇਸ਼ਨ ਜਿਹੜਾ ਉਹ ਹੋ ਜਾਵੇਗਾ ਤੇ ਉਹ ਆਪਣੇ ਘਰ ਦਾ ਗੁਜ਼ਾਰਾ ਵਧੀਆ ਤਰੀਕੇ ਨਾਲ ਕਰ ਸਕਣਗੇ। ਪਰਿਵਾਰ ਵੱਲੋਂ ਜਿਹੜੇ ਆ ਕੁੰਵਰ ਰੋਹਿਤ ਠਾਕੁਰ ਹੋਣਾ ਦਾ ਤੇ K R T News Network ਦਾ ਆਭਾਰ ਵਿਅਕਤ ਕੀਤਾ ਗਿਆ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਅਵਤਾਰ ਸਿੰਘ ਹੋਣਾ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਮਦਦ ਨੂੰ ਲੈ ਕੇ। ਹਾਂਜੀ ਭਾਜੀ, ਨਿਊਜ਼ ਚਲਾਉਣ ਤੋਂ ਬਾਅਦ ਕਿੱਦਾਂ ਦਾ ਰਿਸਪੌਂਸ ਜਿਹੜਾ ਲੋਕਾਂ ਦਾ ਮਿਲਿਆ, ਕਿੱਦਾਂ ਦੀ ਮਦਦ ਤੁਹਾਡੀ ਹੋਈ?
ਬਹੁਤ ਬਹੁਤ ਮਿਹ- ਮਿਹਰਬਾਨੀ ਭਾਜੀ K R T C news ਵਾਲਿਆਂ ਦੀ ਜੀ। ਸਾਡਾ ਬਹੁਤ ਲੋਕਾਂ ਨੇ ਸਹਿਯੋਗ ਦਿੱਤਾ, ਉਹਨਾਂ ਦਾ ਵੀ ਧੰਨਵਾਦ। K R T C news ਵੱਲੋਂ ਵੀ ਬਹੁਤ ਬਹੁਤ ਧੰਨਵਾਦ। ਸਾਡਾ ਬਹੁਤ ਲੋਕਾਂ ਨੇ ਮਦਦ ਕੀਤੀ ਹੈ ਜੀ, ਉਹਨਾਂ ਲੋਕਾਂ ਦਾ ਵੀ ਧੰਨਵਾਦ ਜੀ। ਸਾਡੀ ਬਹੁਤ ਹੈਲਪ ਹੋਈ ਹੈ। ਜਿਹੜੇ ਇਹਨਾਂ ਦੇ ਮਾਲਕ ਹੈਗੇ ਆ, ਕੁੰਵਰ ਰੋਹਿਤ ਠਾਕੁਰ ਸਾਹਿਬ, ਜਿਹੜੇ ਇਹਨਾਂ ਦੇ ਮਾਲਕ ਹੈਗੇ ਆ, ਉਹਨਾਂ ਨੇ ਵੀ ਬਹੁਤ ਜ਼ਿਆਦਾ ਸਾਡੀ ਹੈਲਪ ਕੀਤੀ ਹੈ ਜੀ। ਅਸੀਂ ਬਹੁਤ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਹੁਣ ਮੇਰਾ ਆਪਰੇਸ਼ਨ ਹੋਣਾ ਜੀ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ, ਤਾਂ ਆਪਣੇ ਬੱਚਿਆਂ ਦਾ ਮੈਂ ਬਹੁਤ ਵਧੀਆ ਨਾਲ ਪਾਲਣ ਪੋਸ਼ਣ ਕਰ ਸਕਾਂਗਾ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਮਿਹਰਬਾਨੀ ਜੀ।
One of the premium and prestigious professional institutes, providing a wide range of professional courses with one hundred percent placement assistance. We are Sri Sai Group of Institutes.